ਪੰਜਾਬ ਆਪ ਦੇ ਕਈ ਐਮਐਲਏ ਮੰਤਰੀ BJP ਦੇ ਇੱਕ ਵੱਡੇ ਕੇਂਦਰੀ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਦੇ ਟੱਚ ਦੇ ਵਿੱਚ ਨੇ, ਲਗਾਤਾਰ ਮੁਲਾਕਾਤਾਂ ਹੋ ਰਹੀਆਂ ਨੇ। ਬੜੀ ਜ਼ਿੰਮੇਵਾਰੀ ਦੇ ਨਾਲ ਬੜੀ ਅਹਿਮ ਖਬਰ ਅੰਦਰੋਂ ਜਿਹੜੀ ਆ ਕੱਢ ਕੇ ਲੈ ਕੇ ਆਏ ਆ ਔਰ ਬੜੀ ਅਹਿਮ ਜਾਣਕਾਰੀ ਇਸ ਖਬਰ ਦੇ ਉੱਪਰ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਕਿ ਇਹ ਮੁਲਾਕਾਤਾਂ ਦੇ ਮਾਇਨੇ ਕੀ ਨੇ, ਕਿਉਂ ਇਹ ਮੁਲਾਕਾਤਾਂ ਹੋ ਰਹੀਆਂ ਨੇ, ਕੀ ਕੁਝ ਵੱਡਾ ਹੋਣ ਜਾ ਰਿਹਾ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਪਰ ਕਸੂਤੀ ਘਿਰ ਗਈ ਮੁੱਖ ਮੰਤਰੀ Bhagwant Maan ਦੀ ਸਰਕਾਰ, ਬਾਰਾਂ ਹਜ਼ਾਰ ਕਰੋੜ ਰੁਪਏ ਦੇ ਘਪਲੇ ਦੇ ਇਲਜ਼ਾਮ ਜਿਹੜੇ ਲੱਗੇ ਆ, ਮਸਲਾ ਕੀ ਹੈ, ਇਸ ਤੋਂ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Bhagwant Maan ਸਰਕਾਰ ਨੇ ਇੱਕ ਤਰੀਕੇ ਦੇ ਨਾਲ ਠੂਠਾ ਫੜ ਲਿਆ। ਸਰਕਾਰਾਂ ਨੇ ਪੰਚਾਇਤਾਂ ਨੂੰ ਪੈਸੇ ਦੇਣੇ ਹੁੰਦੇ ਆ, ਪਰ ਹੁਣ ਸਰਕਾਰ ਜਿਹੜੀ ਹੈ ਉਹ ਪੰਚਾਇਤਾਂ ਤੋਂ ਪੈਸੇ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੀ ਹੈ। ਪੰਜ ਪੰਜ ਫੀਸਦੀ ਜਿਹੜੀਆਂ ਐਫਡੀਆਂ ਦਾ, ਪੰਚਾਇਤੀ ਐਫਡੀਆਂ ਦਾ ਪੈਸਾ ਸਰਕਾਰ ਨੇ ਪੰਚਾਇਤਾਂ ਕੋਲੋਂ ਮੰਗਿਆ, ਸਰਕਾਰ ਦਾ ਪੈਸਾ ਕਿੱਥੇ ਗਿਆ? ਜਿਹੜੀ ਸਰਕਾਰ ਕਹਿੰਦੀ ਕਿ ਸਾਡੇ ਕੋਲੇ ਪੈਸਾ ਬੜਾ, ਉਹ ਪੈਸਾ ਗਿਆ ਕਿੱਥੇ, ਕੀ ਕੁਝ ਹੋਏਗਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਨਾਲ ਗੱਲਬਾਤ ਕਰਾਂਗੇ ਕਿ ਕੱਲ ਪੰਜਾਬ ਦੌਰੇ ਤੇ ਆਏ ਰਾਹੁਲ ਗਾਂਧੀ ਨੂੰ ਰਾਵੀ ਪਾਰ ਜਾਣ ਤੋਂ ਰੋਕਿਆ ਗਿਆ, ਕਿਉਂ ਰੋਕਿਆ ਗਿਆ, ਕਿਹਦਾ ਫੋਨ ਆਇਆ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਰਾਹੁਲ ਗਾਂਧੀ ਨੂੰ ਰੋਕ ਕੇ BJP ਨੇ ਗੇਨ ਕੀਤਾ ਜਾਂ ਉਹਨਾਂ ਦਾ ਘਟਾਅ ਹੋਇਆ। ਬਹੁਤ ਅਹਿਮ ਜਿਹੜੀ ਇਸ ਖਬਰ ਦੇ ਉੱਪਰ ਅਸੀਂ ਜਿਹੜੀ ਆ ਗੱਲਬਾਤ ਕਰਨੀ ਹੈ। ਪਰ ਸ਼ੁਰੂਆਤ ਮੈਂ ਇਸੇ ਹੀ ਖਬਰ ਤੋਂ ਕਰੂੰਗਾ ਕਿ ਬੇਸ਼ੱਕ ਹੜ੍ਹਾਂ ਦੇ ਕਰਕੇ ਪਿਛਲੇ ਦਿਨੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਪੰਜਾਬ ਦੌਰੇ ਤੇ ਆਏ ਔਰ ਲਗਾਤਾਰ ਪੰਜਾਬ ਦੇ ਕਈ ਕੇਂਦਰੀ ਮੰਤਰੀ, ਵੱਖ-ਵੱਖ ਕੇਂਦਰੀ ਮੰਤਰੀ, ਅੱਧੀ ਦਰਜਨ ਦੇ ਕਰੀਬ ਕੇਂਦਰੀ ਮੰਤਰੀ ਜਿਹੜੇ ਆ ਪਿਛਲੇ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਅੰਦਰ ਸਰਗਰਮ ਨੇ, ਚਾਹੇ ਉਹ ਸ਼ਿਵਰਾਜ ਚੌਹਾਨ ਹੋਣ, ਚਾਹੇ ਉਹ ਹੋਰ ਕੇਂਦਰੀ ਮੰਤਰੀ ਹੋਣ, ਲਗਾਤਾਰ ਪੰਜਾਬ ਦੇ ਦੌਰਿਆਂ ਤੇ ਨੇ, ਲਗਾਤਾਰ ਪੰਜਾਬ ਦੇ ਪਿੰਡਾਂ ਦਾ ਦੌਰਾ ਪੰਜਾਬ ਦੇ ਵਿੱਚ ਜਿਹੜਾ ਉਹ ਕੀਤਾ ਜਾ ਰਿਹਾ ਹੈ BJP ਦੇ ਕੇਂਦਰੀ ਮੰਤਰੀਆਂ ਦੇ ਵੱਲੋਂ। ਪਰ ਬਹੁਤ ਅਹਿਮ ਖਬਰ ਵਿੱਚੋਂ ਨਿਕਲ ਕੇ ਇਹ ਸਾਹਮਣੇ ਆ ਰਹੀ ਹੈ ਕਿ BJP ਦਾ ਇੱਕ ਵੱਡਾ ਕੇਂਦਰੀ ਮੰਤਰੀ ਤੇ ਉਹ ਬੰਦਾ ਸਾਬਕਾ ਮੁੱਖ ਮੰਤਰੀ ਵੀ ਹੈ, ਵੱਡਾ ਕੇਂਦਰੀ ਮੰਤਰੀ BJP ਦਾ ਤੇ ਸਾਬਕਾ ਮੁੱਖ ਮੰਤਰੀ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਬਹੁਤ ਸਰਗਰਮ ਹੈ ਅਤੇ ਪੰਜਾਬ ਦੇ Aam Aadmi Party ਦੇ ਕੁਝ ਐਮਐਲਏ ਮੰਤਰੀਆਂ ਨੂੰ ਲਗਾਤਾਰ ਉਹ ਮਿਲ ਰਹੇ ਨੇ, ਚੋਰੀ ਛੁਪੇ ਗੁਪਤ ਮੀਟਿੰਗਾਂ ਕਰ ਰਹੇ ਨੇ। ਉਹਨਾਂ ਦੇ ਵਿੱਚ ਕੁਝ ਮੰਤਰੀ ਵੀ ਨੇ Aam Aadmi Party ਦੇ, ਜਿਨ੍ਹਾਂ ਦੇ ਨਾਲ ਉਸ ਵੱਡੇ ਕੇਂਦਰੀ ਮੰਤਰੀ ਦੀਆਂ ਜਿਹੜੀਆਂ ਉਹ ਮੀਟਿੰਗਾਂ ਹੋ ਰਹੀਆਂ ਨੇ ਔਰ ਉਹਦੇ ਵਿੱਚ ਉਹ ਵੀ ਮੰਤਰੀ ਪੰਜਾਬ ਦਾ ਹੈਗਾ ਜਿਹੜਾ ਆਪਣੇ ਆਪ ਨੂੰ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦਾ ਦਾਅਵੇਦਾਰ ਦੱਸਦਾ ਸੀ, ਉਹ ਵੀ ਗੁਪਤ ਮੀਟਿੰਗਾਂ BJP ਦੇ ਵੱਡੇ ਕੇਂਦਰੀ ਮੰਤਰੀ ਅਤੇ ਜਿਹੜਾ ਸਾਬਕਾ ਮੁੱਖ ਮੰਤਰੀ ਆ ਉਹਦੇ ਨਾਲ ਕਰ ਰਿਹਾ। ਔਰ ਪੰਜਾਬ ਦਾ ਇੱਕ ਵੱਡਾ ਆਪ ਦਾ ਸਿੱਖ ਆਗੂ, ਮਾਫ ਕਰਨਾ, BJP ਦਾ ਸਿੱਖ ਆਗੂ ਇਹ ਮੀਟਿੰਗਾਂ ਜਿਹੜੀਆਂ ਅਰੇਂਜ ਕਰਵਾ ਰਿਹਾ ਹੈਗਾ। ਤਾਂ ਬਹੁਤ ਅਹਿਮ ਜਿਹੜੀ ਇਹ ਗੱਲ ਹੈਗੀ ਹੈ, ਕਿਉਂਕਿ ਲਗਾਤਾਰ ਚਰਚਾ ਸੀਗੀ ਕਿ BJP ਦੇ ਟੱਚ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਐਮਐਲਏ ਮੰਤਰੀ ਨੇ। ਹੁਣ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਖਬਰ ਜਿਹੜੀ ਅਸੀਂ ਅੰਦਰੋਂ ਕੱਢ ਕੇ ਲੈ ਕੇ ਆਏ ਹਾਂ। ਕੀ ਹੋਣ ਜਾ ਰਿਹਾ? ਕੀ ਪੰਜਾਬ ਦੇ ਅੰਦਰ ਰਾਜ ਤਖਤਾ ਜਿਹੜਾ ਉਹ ਪਲਟ ਹੋਣ ਜਾ ਰਿਹਾ ਜਾਂ ਕੁਝ ਹੋਰ ਹੈ ਗੱਲ, ਕਿਉਂਕਿ ਅਸੀਂ ਪਿਛਲੇ ਦਿਨਾਂ ਤੋਂ ਫਿਰ ਇਹੀ ਗੱਲ ਦੱਸ ਕੇ ਹਟੇ ਹਾਂ ਕਿ ਜਿਹੜੀ Aam Aadmi Party ਹੈ ਉਹ ਪੰਜਾਬ ਦੇ ਅੰਦਰ ਆਪਣਾ ਮੁੱਖ ਮੰਤਰੀ ਚੇਂਜ ਕਰਨਾ ਚਾਹੁੰਦੀ ਸੀ, ਪਰ ਮੁੱਖ ਮੰਤਰੀ Bhagwant Maan ਦੀਆਂ ਨੇੜਤਾਵਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ BJP ਦੇ ਨਾਲ ਉਹ ਇਹਨਾਂ ਦਿਨਾਂ ਦੇ ਵਿੱਚ ਜ਼ੋਰਾਂ ਤੇ ਹੈ। ਔਰ ਇਹ ਵੀ ਗੱਲ ਅਸੀਂ ਦੱਸੀ ਸੀ ਕਿ BJP ਦਾ ਥਾਪੜਾ ਅੰਦਰ ਖਾਤੇ ਮੁੱਖ ਮੰਤਰੀ Bhagwant Maan ਨੂੰ ਮਿਲ ਚੁੱਕਿਆ ਔਰ ਉਹ ਜਿਹੜੇ ਹੈਗੇ ਆ ਹੁਣ BJP ਦੇ ਪੂਰਨ ਤਰੀਕੇ ਦੇ ਨਾਲ ਟੱਚ ਦੇ ਵਿੱਚ ਹੈ ਔਰ ਮੁੱਖ ਮੰਤਰੀ Bhagwant Maan ਹੁਣ ਛੇਤੀ ਛੇਤੀ ਬਦਲੇ ਨਹੀਂ ਜਾਣਗੇ, ਕਿਉਂਕਿ ਮੈਂ ਪਹਿਲਾਂ ਬਹੁਤ ਵਾਰੀ ਪ੍ਰੋਗਰਾਮਾਂ ਦੇ ਵਿੱਚ ਇਹ ਗੱਲ ਦੱਸ ਚੁੱਕਿਆ ਕਿ ਨਾਇਬ ਸੈਣੀ ਨੂੰ ਭੇਜਣਾ, ਮਨਜਿੰਦਰ ਸਰਸੇ ਦਾ ਜਿਹੜਾ Bhagwant Maan ਦੇ ਹੱਕ 'ਚ ਬਿਆਨ ਆਉਣਾ ਕਿ ਜੇ ਉਹਨਾਂ ਨੂੰ ਹਟਾਇਆ ਜਾਂਦਾ ਸੀ ਉਹਨਾਂ ਨਾਲ ਖੜੇ ਆ, ਮੋਦੀ ਸਾਹਿਬ ਦਾ ਗਵਰਨਰ ਸਾਹਿਬ ਨੂੰ ਮੁੱਖ ਮੰਤਰੀ Bhagwant Maan ਦਾ ਪਤਾ ਲੈਣ ਭੇਜਣਾ ਸਪੈਸ਼ਲੀ, ਔਰ ਲਗਾਤਾਰ ਅੰਦਰ ਖਾਤੇ ਜਿਹੜੀਆਂ ਟੱਚ ਦੇ ਵਿੱਚ ਹੋਈਆਂ ਗੱਲਾਂ ਬਾਤਾਂ ਉਹ ਸਾਰੀਆਂ ਇਹ ਬਿਆਨ ਕਰਦੀਆਂ ਨੇ ਕਿ ਸਾਫ਼ ਤੌਰ ਤੇ ਹੁਣ ਸਮਰਥਨ ਮੁੱਖ ਮੰਤਰੀ Bhagwant Maan ਨੂੰ BJP ਦਾ ਮਿਲ ਚੁੱਕਿਆ ਹੈਗਾ। ਤਾਂ ਲੌਬਿੰਗ ਇਹ Bhagwant Maan ਵਾਸਤੇ ਹੀ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ ਐਮਐਲਏਆਂ ਦੀ, ਜਾਂ ਫਿਰ ਗੱਲ ਕੁਝ ਹੋਰ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਕੱਲੇ ਇਹ ਐਮਐਲਏ ਮੰਤਰੀ BJP ਨੂੰ ਹੀ ਨਹੀਂ ਮਿਲ ਰਹੇ, ਕੱਲੇ ਇਹ ਐਮਐਲਏ ਮੰਤਰੀ BJP ਨੂੰ ਨਹੀਂ ਮਿਲ ਰਹੇ, ਸਗੋਂ ਦੀ ਕੁਝ ਐਮਐਲਏ ਮੰਤਰੀ ਇਹੋ ਜਿਹੇ ਵੀ ਹੈਗੇ ਆ ਕਿ ਜਿਹੜੇ ਭਾਜਪਾ ਤੋਂ ਇਲਾਵਾ ਕਾਂਗਰਸ ਨੂੰ ਵੀ ਜਿਹੜਾ ਉਹ ਟੱਚ ਕਰ ਰਹੇ ਹੈਗੇ ਆ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਇਸ ਵਕਤ ਜਿਹੜਾ ਜਹਾਜ਼ ਆ ਸਰਕਾਰ ਦਾ, Bhagwant Maan ਸਰਕਾਰ ਦਾ ਜਿਹੜਾ ਜਹਾਜ਼ ਆ ਉਹ ਇਸ ਵਕਤ ਡੁੱਬ ਰਿਹਾ ਹੈਗਾ ਔਰ ਕਿਤੇ ਨਾ ਕਿਤੇ ਅਸੀਂ ਪਹਿਲਾਂ ਹੀ ਮੌਜੂਦਾ ਐਮਐਲਏ ਰਹਿੰਦਿਆਂ ਰਹਿੰਦਿਆਂ ਕਈਆਂ ਨੂੰ ਤਾਂ ਇਹ ਵੀ ਆਸ ਆ ਨਾ ਕਿ ਸਾਡੀ ਟਿਕਟ ਜਿਹੜੀ ਆ ਉਹ ਕੱਟੀ ਜਾ ਸਕਦੀ ਆ, ਤਾਂ ਉਹਨਾਂ ਨੂੰ ਇਹ ਆ ਕਿ ਅਸੀਂ ਮੌਜੂਦਾ ਐਮਐਲਏ ਮੰਤਰੀ ਰਹਿੰਦਿਆਂ ਰਹਿੰਦਿਆਂ ਦੂਜੀ ਪਾਰਟੀ ਦੇ ਵਿੱਚ ਸੈਟਿੰਗਾਂ ਕਰਕੇ ਰੱਖ ਲਈਏ। ਜ਼ਰੂਰੀ ਨਹੀਂ ਹੈ ਕਿ ਉਹ ਹੁਣੇ ਪਾਰਟੀ ਬਦਲ ਕੇ ਜਿਹੜਾ ਉਹ ਸਰਕਾਰ ਪਲਟਾ ਦੇਣਗੇ। ਇਹ ਵੀ ਗੱਲ ਹੈਗੀ ਆ ਕਿ ਕੁਝ ਐਮਐਲਏ ਮੰਤਰੀ ਆਪਣੀ ਸੀਟ ਪੱਕੀ ਭਾਜਪਾ ਦੇ ਵਿੱਚ ਔਰ ਕਾਂਗਰਸ ਦੇ ਵਿੱਚ ਪੱਕੀ ਕਰਨ ਵਾਸਤੇ ਲਗਾਤਾਰ ਉਹਨਾਂ ਦੇ ਟੱਚ ਦੇ ਵਿੱਚ ਹੈ ਔਰ ਬਹੁਤੇ ਐਮਐਲਏ ਮੰਤਰੀਆਂ ਨੂੰ ਟੱਚ ਹੁਣ BJP ਦਾ ਇਹ ਕੇਂਦਰੀ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਅੰਦਰ ਕਰ ਰਿਹਾ ਹੈਗਾ, ਲਗਾਤਾਰ ਮੀਟਿੰਗਾਂ ਕਰ ਰਿਹਾ ਔਰ ਹੁਣ ਉਹ ਦੋ ਤਿੰਨ ਦਿਨ ਲਗਾਤਾਰ ਪੰਜਾਬ ਦੌਰੇ ਤੇ ਵੀ ਹੈਗੇ ਆ। ਹਾਲਾਂਕਿ ਇਸ ਦੌਰੇ ਦੌਰਾਨ ਇਹ ਮੁਲਾਕਾਤਾਂ ਹੋਣਗੀਆਂ ਜਾਂ ਨਹੀਂ ਹੋਣਗੀਆਂ, ਪਰ ਇਸ ਦੌਰੇ ਦੌਰਾਨ ਮੁਲਾਕਾਤਾਂ ਸੌਖੀਆਂ ਰਹਿਣ ਵਾਲੀਆਂ ਨਹੀਂ, ਪਰ ਅੰਦਰ ਖਾਤੇ ਇਹ ਮੁਲਾਕਾਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਔਰ ਇੱਕ ਵੱਡਾ ਸਿੱਖ ਮੰਤਰੀ Aam Aadmi Party ਦਾ ਪੰਜਾਬ ਦਾ, ਜਿਹੜਾ ਇਹ ਵੀ ਚਾਹੁੰਦਾ ਸੀਗਾ ਕਿ ਉਹ ਮੁੱਖ ਮੰਤਰੀ ਦਾ ਦਾਅਵੇਦਾਰ ਹੋਵੇ ਜਾਂ ਮੁੱਖ ਮੰਤਰੀ ਬਣ ਜਾਵੇ, ਉਹ ਵੀ ਇਸ ਵਕਤ BJP ਦੇ ਟੱਚ ਦੇ ਵਿੱਚ ਹੈ। ਉਹਦੇ ਸਮੇਤ ਕੁਝ ਐਮਐਲਏ ਮੰਤਰੀ ਹੋਰ ਵੀ ਜਿਹੜੇ ਭਾਜਪਾ ਦੇ ਇੱਕ ਵੱਡੇ ਕੇਂਦਰੀ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਦੇ ਟੱਚ ਦੇ ਵਿੱਚ ਲਗਾਤਾਰ ਗੁਪਤ ਮੀਟਿੰਗਾਂ ਉਹਦੀਆਂ ਹੋ ਰਹੀਆਂ ਹੈਗੀਆਂ ਨੇ। ਬੜੀ ਜ਼ਿੰਮੇਵਾਰੀ ਦੇ ਨਾਲ ਇਹ ਖਬਰ ਕਹਿ ਰਹੇ ਹੈਗੇ ਆ ਔਰ ਭਾਜਪਾ ਪੂਰਨ ਤਰੀਕੇ ਦੇ ਨਾਲ ਸਰਗਰਮ ਪੰਜਾਬ ਦੇ ਅੰਦਰ ਹੋ ਚੁੱਕੀ ਹੈ, ਪਿੰਡਾਂ ਤੱਕ ਪਹੁੰਚ ਕਰ ਰਹੀ ਹੈ, ਆਪਣੇ ਵਾਰ-ਵਾਰ ਕੇਂਦਰੀ ਮੰਤਰੀਆਂ ਨੂੰ ਪੰਜਾਬ ਦੇ ਅੰਦਰ ਜਿਹੜਾ ਭੇਜਿਆ ਜਾ ਰਿਹਾ ਹੈਗਾ। ਤੇ ਹੁਣ ਇਹ ਜਿਹੜਾ ਲਗਾਤਾਰ ਟੱਚ ਕੀਤਾ ਜਾ ਰਿਹਾ ਹੈ Aam Aadmi Party ਦੇ ਕੁਝ ਅਹਿਮ ਐਮਐਲਏ ਮੰਤਰੀਆਂ ਨੂੰ, ਇਹ ਵੀ ਬਹੁਤ ਵੱਡੇ ਜਿਹੜੇ ਇੱਕ ਸਵਾਲ ਔਰ ਇੱਕ ਤਿਆਰੀ ਜਿਹੜੀ ਭਾਜਪਾ ਪੰਜਾਬ ਦੇ ਅੰਦਰ ਵਿੱਢਣਾ ਚਾਹੁੰਦੀ ਹੈ ਸਤਾਈ ਦੇ ਵਾਸਤੇ, ਉਹ ਇਸ ਗੱਲ ਤੇ ਜਿਹੜੀ ਆ ਮੋਹਰ ਲਾ ਰਹੀ ਹੈਗੀ ਆ। ਹਾਲਾਂਕਿ ਇਹ ਵੀ ਗੱਲ ਜਿਹੜੀ ਹੈਗੀ ਆ ਕਿ ਹੁਣੇ ਰਾਜ ਤਖਤਾ ਪਲਟ ਹੋ ਜਾਵੇ ਇਹ ਕੁਝ ਕਿਹਾ ਨਹੀਂ ਜਾ ਸਕਦਾ ਜਾਂ ਇਹ ਮੁਸ਼ਕਲ ਵੀ ਹਲੇ ਹੈਗਾ, ਪਰ ਇਹ ਵੀ ਭਾਜਪਾ ਆਪਣੇ ਟੱਚ ਦੇ ਵਿੱਚ ਐਮਐਲਏ ਮੰਤਰੀਆਂ ਨੂੰ ਕਰਕੇ ਸਰਕਾਰ ਦੇ ਉੱਤੇ ਥੋੜਾ ਸ਼ਿਕੰਜਾ, ਥੋੜਾ ਦਬਾਅ ਵੀ ਬਣਾਉਣਾ ਚਾਹੁੰਦੀ ਹੈ। ਹੋ ਸਕਦਾ ਕਿ ਮੁੱਖ ਮੰਤਰੀ Bhagwant Maan ਦੀ ਵੀ ਜਿਹੜੀ ਹੈ ਉਹ ਅੰਦਰ ਖਾਤੇ ਮਦਦ ਕਰਨ ਦੀ ਕੋਸ਼ਿਸ਼ ਹੋਵੇ, ਪਰ ਇਹ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਹੀ ਐਮਐਲਏ ਮੰਤਰੀਆਂ ਨੂੰ ਆਪਾਂ ਭਾਜਪਾ ਦੇ ਵੱਲੋਂ ਵੀ ਸਤਾਈ ਦੇ ਵਿੱਚ ਚੋਣਾਂ ਲੜਦੀਆਂ ਦੇਖ ਸਕਦੇ ਹਾਂ। ਬਹੁਤ ਅਹਿਮ ਜਿਹੜੀ ਇਹ ਜਾਣਕਾਰੀ ਮਿਲ ਰਹੀ ਆ ਔਰ ਹੋਰ ਇਹਦੇ ਮਸਲੇ ਦੇ ਉੱਤੇ ਜਾਣਕਾਰੀ ਜਿਹੜੀ ਆ ਪ੍ਰਾਪਤ ਕਰਾਂਗੇ ਔਰ ਤੁਹਾਡੇ ਤੱਕ ਲੈ ਕੇ ਆਵਾਂਗੇ। ਔਰ ਇਹ ਵੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਾਂ ਵੀ ਜਿਹੜੇ ਉਜਾਗਰ ਕਰਾਂਗੇ ਕਿ ਕਿਹੜੇ ਉਹ ਐਮਐਲਏ ਮੰਤਰੀ ਹੈਗੇ ਆ, ਪਰ ਫਿਲਹਾਲ ਜਿਹੜੀ ਜਾਣਕਾਰੀ, ਕਿਉਂਕਿ ਸੂਤਰਾਂ ਤੋਂ ਜਦੋਂ ਜਾਣਕਾਰੀ ਮਿਲੇ ਤੇ ਜਦੋਂ ਸੂਤਰ ਕਹਿਣ ਕਿ ਹਲੇ ਨਾਮ ਨਹੀਂ ਲੈਣੇ, ਤਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਖਬਰਾਂ ਜਿਹੜਾ ਕਰਦੇ ਸਮੇਂ ਬਹੁਤ ਸਾਰੀਆਂ ਚੀਜ਼ਾਂ ਦਾ, ਬਹੁਤ ਸਾਰੇ ਨਿਯਮਾਂ ਦਾ ਤੁਹਾਨੂੰ ਜਿਹੜਾ ਉਹ ਧਿਆਨ ਰੱਖਣਾ ਪੈਂਦਾ। ਜੇ ਲੋੜ ਹੋਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਨਾਮ ਵੀ ਜਿਹੜੇ ਉਜਾਗਰ ਹੋ ਜਾਣਗੇ। ਪਰ ਭਾਜਪਾ ਨੇ ਚਿੰਤਾਵਾਂ ਜਿਹੜੀਆਂ ਉਹ ਜ਼ਰੂਰ ਵਧਾ ਦਿੱਤੀਆਂ ਨੇ ਪੰਜਾਬ ਦੇ ਅੰਦਰ Aam Aadmi Party ਦੀਆਂ। ਤਾਂ ਬਹੁਤ ਅਹਿਮ ਜਿਹੜੀ ਇਹ ਖਬਰ ਸੀਗੀ। ਤਾਂ ਅਗਲੀ ਖਬਰ ਦੀ ਆਪਾਂ ਜੇ ਗੱਲਬਾਤ ਕਰ ਲਈਏ, ਉਹ ਵੀ ਬਹੁਤ ਅਹਿਮ ਹੈਗੀ ਆ। ਹੜ੍ਹ ਪੀੜਤਾਂ ਦੀ ਮਦਦ ਵਾਸਤੇ ਕੇਂਦਰ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਤੇ ਇਲਜ਼ਾਮਬੰਦੀ ਕਰ ਰਹੀ ਹੈ, ਦੂਜੇ ਪਾਸੇ ਪੰਜਾਬ ਸਰਕਾਰ ਕੇਂਦਰ ਸਰਕਾਰ ਤੇ, ਔਰ ਕੇਂਦਰ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਮੋਦੀ ਜੀ ਦੇ ਗਏ ਹੈ, ਬਾਰਾਂ ਹਜ਼ਾਰ ਕਰੋੜ ਰੁਪਈਆ ਅਸੀਂ ਪਹਿਲਾਂ ਹੀ ਦੇ ਚੁੱਕੇ ਹਾਂ। ਪਰ ਦੂਜੇ ਪਾਸੇ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਨਹੀਂ, ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਕੋਈ ਆਇਆ ਹੀ ਨਹੀਂ, ਸਾਡੇ ਕੋਲ ਸਾਨੂੰ ਝੂਠ ਜਿਹੜਾ ਉਹ ਮਾਰ ਰਹੇ ਹੈ, ਪੰਜਾਬ ਦੀ ਮਦਦ ਕਰਨ ਦੀ ਬਜਾਏ ਪੰਜਾਬ ਦੇ ਨਾਲ ਝੂਠ ਬੋਲ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਜਿਹੜੀ ਹੈਗੀ ਹੈ। ਇਹ ਗੱਲ Bhagwant Maan ਸਰਕਾਰ ਦਾ ਕਹਿਣਾ। ਜਦ ਕਿ ਦੂਜੇ ਬੰਨੇ Bhagwant Maan ਸਰਕਾਰ ਦੇ ਆਪਣੇ ਐਮਐਲਏ ਮੰਤਰੀ ਪਹਿਲਾਂ ਇਹ ਵੀ ਗੱਲ ਕਹਿ ਰਹੇ ਆ ਕਿ ਨਹੀਂ, ਸਾਡੇ ਕੋਲੇ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ ਜੀ, ਅਸੀਂ ਮੁੱਕਰਦੇ ਨਹੀਂ, ਉਹ ਪਿਆ ਉਹ ਪਿਆ ਹੈਗਾ ਔਰ ਉਹ ਬਿਲਕੁਲ ਪਿਆ, ਪਰ ਉਹ ਜੀ ਸਿਰਫ ਐਂਟਰੀ ਆ, ਪੈਸੇ ਨਹੀਂ। ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਐਂਟਰੀ ਬੈਂਕ ਦੇ ਵਿੱਚ ਉਦੋਂ ਹੀ ਵੱਜਦੀ ਹੈ ਨਾ ਜਦੋਂ ਪੈਸੇ ਹੁੰਦੇ ਆ। ਹੁਣ ਐਂਟਰੀ ਰਾਹੀਂ ਹੀ ਪੈਸੇ ਹੁੰਦੇ ਆ, ਐਂਟਰੀ ਤੋਂ ਬਿਨਾਂ ਤਾਂ ਪੈਸੇ ਹੀ ਨਹੀਂ ਹੁੰਦੇ। ਢੋਲ ਭਰ ਭਰ ਤਾਂ ਤੁਹਾਨੂੰ ਜਿਹੜਾ ਦੇਣੇ ਨਹੀਂ ਹੈਗੇ ਸਰਕਾਰ ਨੇ, ਉਹ ਐਂਟਰੀ ਵੱਜੇਗੀ, ਐਂਟਰੀ ਤਾਂ ਹੀ ਵੱਜਦੀ ਹੈ ਜਦੋਂ ਖਾਤੇ 'ਚ ਪੈਸੇ ਆਉਂਦੇ ਆ। ਸੋ ਇਸ ਕਰਕੇ ਤੁਸੀਂ ਮੁੱਕਰ ਨਹੀਂ ਸਕਦੇ। ਇੱਕ ਪਾਸੇ ਮੰਤਰੀ ਕਹਿ ਰਹੇ ਆ ਕਿ ਹੈਗੇ ਆ, ਐਂਟਰੀ ਆ ਭਲਾਂ ਦੀ, ਪਰ ਦੂਜੇ ਪਾਸੇ ਇਹ ਕਹਿੰਦੇ ਕਿ ਹੈ ਹੀ ਨਹੀਂ। ਹੁਣ ਭਾਜਪਾ ਨੇ ਤਿੰਨ ਸੌ ਇਕਾਹਠ ਜਗ੍ਹਾ ਦੇ ਉੱਪਰ ਪ੍ਰਦਰਸ਼ਨ ਜਿਹੜਾ ਉਹ ਕੀਤਾ ਹੈਗਾ ਔਰ ਇਹਨਾਂ ਨੂੰ ਉਹ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਨਾ ਲੋਕਾਂ ਅੱਗੇ ਜਨਤਕ ਕੀਤਾ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪੰਜਾਬ ਦੇ ਅੰਦਰ ਤਿੱਖਾ ਸੰਘਰਸ਼ ਜਿਹੜਾ ਉਹ ਕਰਾਂਗੇ। ਤਾਂ ਚੇਤਾਵਨੀ ਜਿਹੜੀ ਆ ਸਿੱਧੇ ਤੌਰ ਤੇ ਉਹ ਦੇ ਦਿੱਤੀ ਹੈਗੀ ਆ ਪੰਜਾਬ ਸਰਕਾਰ ਨੂੰ, ਭਾਜਪਾ ਦੀ ਲੀਡਰਸ਼ਿਪ ਨੇ, ਕਿ ਪੰਜਾਬ ਦੇ ਅੰਦਰ ਅਸੀਂ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਦਿੱਤਾ ਉਹਦਾ ਹਿਸਾਬ ਦਿਓ। ਮੁੱਖ ਮੰਤਰੀ Bhagwant Maan ਜਿਹੜਾ ਹੈਗੇ ਨੇ ਉਹ ਸਿੱਧੇ ਤੌਰ ਤੇ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੇ ਆ। ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਜਾਂਦਾ ਤਾਂ ਉਹ ਇੱਧਰਲੀ ਉੱਧਰਲੀ ਗੱਲ ਘੋੜ ਮੋੜ ਲੈਂਦੇ ਆ। ਇੱਕ ਪਾਸੇ ਜਿਹੜੇ ਸੁਨੀਲ ਜਾਖੜ ਨੇ, ਉਹਨਾਂ ਨੇ ਕੈਗ ਰਿਪੋਰਟ ਵੀ ਜਿਹੜੀ ਆ ਉਹ ਜਾਰੀ ਕਰ ਦਿੱਤੀ ਸੀਗੀ ਕਿ ਭਾਈ ਦੱਸਦਾ ਸੀ ਕਿ ਕਿੰਨੀ ਤਰੀਕ ਤੱਕ ਕਿੰਨੇ ਪੈਸੇ ਜਿਹੜੇ ਆ Bhagwant Maan ਦੀ ਸਰਕਾਰ ਦੇ ਅਕਾਊਂਟ ਦੇ ਵਿੱਚ ਜਿਹੜੇ ਐਸ ਡੀ ਆਰ ਐਫ ਤੇ ਪਏ ਸੀਗੇ, ਪਰ ਹੁਣ ਜਿਹੜਾ ਹੈਗਾ ਇਹ ਭੱਜ ਰਹੇ ਨੇ। ਪਰ ਇੱਕ ਪਾਸੇ ਮੈਂ ਫੇਰ ਉਹੀ ਗੱਲ ਕਰਦਾ, ਸਵਾਲ ਇਹ ਖੜੇ ਹੁੰਦੇ ਆ ਕਿ ਜਦੋਂ Bhagwant Maan ਸਰਕਾਰ ਜਿਹੜੀ ਉਹਨਾਂ ਦੇ ਮੰਤਰੀ ਇੱਕ ਪਾਸੇ ਇਹ ਗੱਲ ਕਹਿ ਰਹੇ ਨੇ ਕਿ ਠੀਕ ਆ ਸਾਡੇ ਕੋਲੇ ਪੈਸੇ ਪਏ ਆ, ਬੇਸ਼ੱਕ ਐਂਟਰੀ ਦੇ ਆ, ਦੂਜੇ ਪਾਸੇ ਮੁੱਖ ਮੰਤਰੀ ਤੇ ਕੁਝ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਕੋਲੇ ਪੈਸੇ ਆਏ ਨਹੀਂ। ਝੂਠ ਤਾਂ ਇੱਥੇ ਹੀ ਹੋ ਜਾਂਦਾ। ਹੁਣ ਤੁਹਾਨੂੰ ਜਿਹੜਾ ਉਹ ਚੈਲੰਜ ਕਰ ਰਹੇ ਆ ਲਗਾਤਾਰ Aam Aadmi Party ਨੂੰ, Bhagwant Maan ਨੂੰ BJP ਵਾਲੇ, ਕਿ ਆ ਜਾਓ ਭਾਈ ਬਹਿਸ ਕਰ ਲਓ, ਤੁਸੀਂ ਬੈਠ ਕੇ ਆਪਾਂ ਗੱਲਬਾਤ ਕਰ ਲੈਂਦੇ ਆ ਔਰ ਲੋਕਾਂ ਨੂੰ ਪਤਾ ਲੱਗ ਜੂਗਾ ਕਿ ਭਾਈ ਕੌਣ ਸੱਚਾ ਕੌਣ ਝੂਠਾ। ਤਾਂ ਮੈਨੂੰ ਲੱਗਦਾ ਹੈ ਕਿ ਇਸ ਮਸਲੇ ਦੀ ਸੱਚਾਈ ਜਿਹੜੀ ਆ ਉਹ ਬਾਹਰ ਆਉਣੀ ਚਾਹੀਦੀ ਹੈ। ਬਾਰਾਂ ਹਜ਼ਾਰ ਕਰੋੜ ਰੁਪਈਆ ਗਿਆ ਕਿੱਧਰ? ਇਹ ਕੋਈ ਥੋੜਾ ਪੈਸਾ ਤਾਂ ਹੈ ਨਹੀਂ, ਔਰ ਇਹ ਪੈਸਾ ਗਿਆ ਕਿੱਥੇ ਇਹ ਵੀ ਜਿਹੜਾ ਪਤਾ ਲੱਗ ਜਾਣਾ ਚਾਹੀਦਾ, ਕਿਉਂਕਿ ਬਹੁਤ ਸਾਰੀ ਸ਼ੱਕ ਇਸ ਕਰਕੇ Bhagwant Maan ਸਰਕਾਰ ਤੇ ਆ ਰਹੀ ਹੈ ਕਿਉਂਕਿ ਵੱਖ-ਵੱਖ ਕੰਮਾਂ ਦੇ ਵਾਸਤੇ ਆਇਆ ਕੇਂਦਰ ਸਰਕਾਰ ਦਾ ਪੈਸਾ Bhagwant Maan ਸਰਕਾਰ ਇੱਧਰ ਉੱਧਰ ਕਰ ਦਿੰਦੀ ਰਹੀ ਹੈ। ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਵੀ, ਹੁਣ BJP ਨੂੰ ਵੀ ਇਹ ਸ਼ੱਕ ਹੈ ਕਿ ਭਾਈ ਬਾਰਾਂ ਹਜ਼ਾਰ ਕਰੋੜ ਰੁਪਈਆ ਗਿਆ ਕਿੱਧਰ, ਕਿਤੇ ਇਹਨਾਂ ਨੇ ਖੁਰਦ-ਬੁਰਦ ਕਰਕੇ ਇੱਧਰ ਉੱਧਰ ਤਾਂ ਨਹੀਂ ਵਰਤ ਲਿਆ। ਸੋ ਇਸੇ ਕਰਕੇ ਹੀ ਹੁਣ ਹਿਸਾਬ ਮੰਗਿਆ ਜਾ ਰਿਹਾ। ਹੁਣ Aam Aadmi Party ਜੇ ਸੱਚੀ ਹੈ ਤਾਂ ਉਹ ਦੱਸ ਦੇਣ ਕਿ ਭਾਈ ਆਹ ਪਿਆ ਖਾਤੇ, ਆਹ ਪਈਆਂ ਸਾਰੀਆਂ ਡਿਟੇਲਾਂ, ਲਓ ਜੀ ਦੱਸੋ ਫਿਰ ਕਿੱਥੇ ਆ ਬਾਰਾਂ ਹਜ਼ਾਰ ਕਰੋੜ ਰੁਪਈਆ, ਤੁਸੀਂ ਤਾਂ ਪਾਇਆ ਹੀ ਨਹੀਂ। ਤੇ ਫਿਰ ਦੂਜੇ ਪਾਸੇ BJP ਵਾਲੇ ਵੀ ਤੁਹਾਨੂੰ ਗਿਣਾ ਦੇਣਗੇ। ਹੁਣ BJP ਵਾਲੇ ਤੁਹਾਨੂੰ ਥਾਪੀਆਂ ਮਾਰੀ ਜਾਂਦੇ ਆ ਕਿ ਭਾਈ ਆ ਜਾਓ, ਹਿਸਾਬ ਦਿਓ, ਲਾਈਵ ਬਹਿਸ ਕਰੋ, ਫਿਰ ਪਤਾ ਲੱਗ ਜੂਗਾ। ਉਹਦਾ ਹਿਸਾਬ ਮੰਗੀ ਜਾਂਦੇ ਆ ਤਿੰਨ ਸੌ ਇਕਾਹਠ ਜਗ੍ਹਾ ਤੇ ਪ੍ਰਦਰਸ਼ਨ ਕਰਕੇ, ਔਰ ਨਾਲ ਹੀ ਨਾਲ ਉਹਨਾਂ ਨੇ ਕਹਿਤਾ ਕਿ ਜੇ ਨਾ ਹਿਸਾਬ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡਾ ਪ੍ਰਦਰਸ਼ਨ ਕਰਾਂਗੇ। ਸੋ ਮੁੱਖ ਮੰਤਰੀ Bhagwant Maan ਇਹਦੇ ਤੇ ਕਸੂਤੇ ਘਿਰੇ ਨੇ। ਹੁਣ ਦੇਖਣਾ ਇਹ ਹੈ ਕਿ ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਆ ਕਿ ਨਹੀਂ ਦਿੰਦੇ, ਉਹਨਾਂ ਦਾ ਪੈਸਿਆਂ ਦਾ ਜਿਹੜਾ ਉਹ ਜਵਾਬ, ਉਹਨਾਂ ਦਾ ਹਿਸਾਬ ਦਿੰਦੇ ਆ ਕਿ ਨਹੀਂ ਦਿੰਦੇ, ਜਾਂ ਫਿਰ ਉਹ ਸਿਰਫ ਇਹਨੂੰ ਵੀ ਗੋਲਮੋਲ ਤਰੀਕੇ ਦੇ ਨਾਲ ਵਕਤ ਟਪਾਉਣ ਦੇ ਵਾਸਤੇ ਮੁੱਖ ਮੰਤਰੀ Bhagwant Maan ਜਿਹੜਾ ਉਹ ਵਰਤ ਲੈਣਗੇ, ਇਹ ਤਾਂ ਗੱਲ ਦੇਖਣ ਵਾਲੀ ਹੋਊਗੀ। ਪਰ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ Bhagwant Maan ਹੋਰਾਂ ਨੂੰ ਇਸ ਪੂਰੇ ਮਸਲੇ ਦੇ ਉੱਪਰ ਬੜੀ ਨਿਰਪੱਖਤਾ ਦੇ ਨਾਲ ਔਰ ਸਿੱਧਾ, ਗੋਲਮੋਲ ਨਹੀਂ, ਸਿੱਧਾ ਜਵਾਬ ਇਸ ਪੂਰੇ ਮਸਲੇ ਤੇ ਦੇਣਾ ਚਾਹੀਦਾ, ਨਹੀਂ ਤਾਂ ਮੈਨੂੰ ਲੱਗਦਾ ਸਥਿਤੀਆਂ ਇਹਨਾਂ ਦੇ ਵਾਸਤੇ ਡਾਵਾਂਡੋਲ ਜਿਹੜੀਆਂ ਉਹ ਹੋ ਜਾਣੀਆਂ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈਗੀ ਆ। ਮੁੱਖ ਮੰਤਰੀ Bhagwant Maan ਨੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਤਾਂ ਜਿਹੜਾ ਉਹ ਕੀ ਦੇਣਾ ਸੀਗਾ, ਹੁਣ ਉਲਟਾ ਮੁੱਖ ਮੰਤਰੀ Bhagwant Maan ਦੀ ਸਰਕਾਰ ਜਿਹੜੀ ਆ ਪੰਚਾਇਤਾਂ ਤੋਂ ਪੈਸਾ ਮੰਗਣ ਲੱਗ ਗਈ ਆ। ਬੜੀ ਹੈਰਾਨੀ ਦੀ ਗੱਲ ਆ ਨਾ, ਬੜੀ ਦਿਲਚਸਪ ਵੀ ਗੱਲ ਆ।
ਪੰਚਾਇਤਾਂ ਸੂਬਿਆਂ ਦੀਆਂ ਚੱਲਦੀਆਂ ਹੁੰਦੀਆਂ ਨੇ ਰਾਜ ਸਰਕਾਰ ਦੇ ਪੈਸੇ ਦੇ ਨਾਲ, ਰਾਜ ਸਰਕਾਰ ਫੰਡ ਦਿੰਦੀ ਹੈ ਤੇ ਪੰਚਾਇਤਾਂ ਪਿੰਡਾਂ 'ਚ ਵਿਕਾਸ ਕਰਾਉਂਦੀਆਂ ਨੇ। ਇਹ ਵੀ ਸੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ ਲੱਗਦਾ ਹੈ ਕਿ Bhagwant Maan ਸਰਕਾਰ ਆਪਣੀ ਸਰਕਾਰ ਚਲਾਉਣ ਵਾਸਤੇ ਪੰਚਾਇਤਾਂ ਤੋਂ ਪੈਸਾ ਜਿਹੜਾ ਮੰਗ ਰਹੀ ਹੈ। ਹੁਣ ਪੰਚਾਇਤਾਂ ਨੂੰ ਪੱਤਰ ਜਾਰੀ ਕਰ ਦਿੱਤੇ ਗਏ ਆ ਜ਼ਿਲ੍ਹਾ ਬਲਾਕ ਜਾਂ ਜ਼ਿਲ੍ਹਾ ਜਿਹੜੇ ਪੰਚਾਇਤ ਅਫਸਰ ਨੇ ਉਹਨਾਂ ਦੇ ਵੱਲੋਂ ਕਿ ਭਾਈ ਪੰਚਾਇਤਾਂ ਦਾ ਪੰਜ ਫੀਸਦੀ ਜਿਹੜਾ ਉਹ ਹਿੱਸਾ ਜਿਹੜਾ ਹੈਗਾ ਪੈਸੇ ਦਾ, ਉਹ ਸਰਕਾਰ ਨੂੰ ਸਰਕਾਰ ਦੇ ਖਾਤੇ 'ਚ ਜਿਹੜਾ ਉਹ ਪਾਇਆ ਜਾਵੇ। ਹਾਲਾਂਕਿ ਬਹੁਤ ਸਾਰੀਆਂ ਪੰਚਾਇਤਾਂ ਨੇ ਇਹਨਾਂ ਚੀਜ਼ਾਂ ਦਾ ਵਿਰੋਧ ਕਰ ਦਿੱਤਾ ਹੈ ਕਿ ਭਾਈ ਸਾਡੀਆਂ ਇਹ ਜ਼ਮੀਨਾਂ ਪੰਚਾਇਤੀ ਐਕਵਾਇਰ ਹੋਈਆਂ ਨੇ ਜਾਂ ਹੋਰ ਹੋਇਆ, ਉਹਦੇ ਪੈਸੇ ਦੀਆਂ ਐਫ ਡੀਆਂ ਨੇ, ਉਹਦੇ ਵਿਆਜ ਦੇ ਨਾਲ ਅਸੀਂ ਪਿੰਡਾਂ 'ਚ ਜਿਹੜਾ ਅਸੀਂ ਕਰਵਾ ਰਹੇ ਹੈਗੇ ਆ ਵਿਕਾਸ, ਅਸੀਂ ਆਪਣਾ ਪੈਸਾ ਤੁਹਾਨੂੰ ਕਿਉਂ ਦਈਏ? ਪੰਜਾਬ ਸਰਕਾਰ ਕਹਿੰਦੀ ਕਿ ਭਾਈ ਹੜ੍ਹ ਪੀੜਤਾਂ ਦੇ ਲਈ ਸਾਨੂੰ ਪੈਸਾ ਚਾਹੀਦਾ ਤੇ ਤੁਸੀਂ ਪੈਸਾ ਦਿਓ। ਤੇ ਮਾਫ ਕਰਨਾ Bhagwant Maan ਜੀ, ਤੁਸੀਂ ਤਾਂ ਕਹਿੰਦੇ ਕਿ ਸਾਡੇ ਕੋਲ ਪੈਸਾ ਪਿਆ ਹੀ ਬੜਾ, ਸਾਡੇ ਕੋਲੇ ਪੈਸੇ ਦੀ ਕਮੀ ਕੋਈ ਨਹੀਂ, ਤੇ ਫਿਰ ਹੁਣ ਪੈਸਾ ਲਿਆਓ, ਕਿੱਥੇ ਹੈ ਪੈਸਾ? ਹੁਣ ਕਿਉਂ ਪੰਚਾਇਤਾਂ ਤੋਂ ਪੈਸਾ ਮੰਗ ਰਹੇ ਹੋ? ਬੜੀ ਬੇਸ਼ਰਮੀ ਦੀ ਗੱਲ ਹੈ। ਤੁਸੀਂ ਪੰਚਾਇਤਾਂ ਚਲਾਉਣ ਵਾਸਤੇ ਤੁਹਾਡੀ ਸਰਕਾਰ ਨੇ ਪੈਸਾ ਦੇਣਾ ਤਾਂ ਕੀ ਹੈ, ਤੁਸੀਂ ਉਲਟਾ ਪੰਚਾਇਤਾਂ ਤੋਂ ਪੈਸਾ ਜਿਹੜਾ ਉਹ ਮੰਗ ਰਹੇ ਹੈਗੇ ਹੋ। ਇਹ ਵੀ ਸੱਤਰ ਸਾਲਾਂ 'ਚ ਪਹਿਲੀ ਵਾਰ ਕੋਈ ਹੋਇਆ। ਸੋ ਇਹ ਜਿਹੜੀ ਗੱਲ ਸਾਡੀ ਸਾਹਮਣੇ ਆ ਰਹੀ ਹੈ ਕਿ ਜ਼ਿਲ੍ਹਾ ਪੰਚਾਇਤ ਅਫਸਰ ਪਟਿਆਲਾ ਨੇ ਅਧਿਕਾਰਕ ਪੱਤਰ ਜਾਰੀ ਕਰਕੇ ਬਲਾਕ ਪਾਤੜਾਂ ਅਧੀਨ ਆਉਂਦੀਆਂ ਪੰਚਾਇਤਾਂ ਨੂੰ ਜਿਹੜਾ ਹੈਗਾ ਉਹਨਾਂ ਕੋਲ ਪਈ ਐਫ ਡੀ ਵਜੋਂ ਜਮ੍ਹਾਂ ਪਈ ਰਾਸ਼ੀ ਦਾ ਪੰਜ ਫੀਸਦੀ ਹਿੱਸਾ ਹਿੱਸਾ ਜਿਹੜਾ ਉਹ ਦੇਣ ਵਾਸਤੇ ਮਤੇ ਪਾਉਣ ਲਈ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਪਾਤੜਾਂ ਪਾਤੜਾਂ ਨੂੰ ਹਦਾਇਤ ਜਿਹੜੀ ਆ ਉਹ ਜਾਰੀ ਕੀਤੀ ਸੀਗੀ। ਪੱਤਰ ਦੇ ਹੇਠਲੇ ਹਿੱਸੇ ਵਿੱਚ ਮਤੇ ਤੁਰੰਤ ਪਾ ਕੇ ਭੇਜਣ ਦੇ ਨਿਰਦੇਸ਼ ਜਿਹੜੇ ਉਹ ਦਿੱਤੇ ਗਏ ਆ। ਮਤੇ ਤੁਰੰਤ ਪਾ ਕੇ ਭੇਜਣ ਦੇ ਨਿਰਦੇਸ਼ ਦਿੱਤੇ ਗਏ ਆ। ਬਲਾਕ ਪਾਤੜਾਂ ਦੇ ਪਿੰਡ ਹਰਿਆਊ ਖੁਰਦ ਦੀ ਪੰਚਾਇਤੀ ਜ਼ਮੀਨ ਤਿੰਨ ਦਹਾਕੇ ਪਹਿਲਾਂ ਖੰਡ ਮਿੱਲ ਬਣਾਉਣ ਦੇ ਲਈ ਐਕਵਾਇਰ ਜਿਹੜੀ ਆ ਉਹ ਕੀਤੀ ਗਈ ਸੀ ਤੇ ਜਿਸ ਦੇ ਬਦਲੇ ਪੰਚਾਇਤ ਵੱਲੋਂ ਲੰਬਾ ਸਮਾਂ ਕੀਤੀ ਗਈ ਅਦਾਲਤੀ ਚਾਰਾਜੋਈ ਦੇ ਮਗਰੋਂ ਅੱਠ ਕਰੋੜ ਦੀ ਵੱਧ ਰਾਸ਼ੀ ਪੰਚਾਇਤ ਨੂੰ ਹਾਸਲ ਹੋਈ ਹੈ, ਜਿਸ ਵਿੱਚੋਂ ਪੰਜ ਕਰੋੜ ਦੇ ਕਰੀਬ ਜਿਹੜਾ ਹੈਗਾ ਰੁਪਏ ਪੰਚਾਇਤ ਦੀ ਹਰਿਆਊ ਖੁਰਦ, ਇੱਕ ਕਰੋੜ ਰੁਪਏ ਗੁਰੂ ਅਰਜਨ ਨਗਰ ਹਰਿਆਊ ਤੇ ਇੱਕ ਕਰੋੜ ਰੁਪਏ ਦੇ ਲਗਭਗ ਰਾਸ਼ੀ ਹਰਿਆਊ ਜੱਟਾਂ ਦੀ ਪੰਚਾਇਤ ਦੇ ਖਾਤੇ ਵਿੱਚ ਐਫ ਡੀ ਹੋਣ ਦੇ ਨਾਲ ਨਾਲ ਜੰਮੂ ਕਟੜਾ ਐਕਸਪ੍ਰੈਸਵੇ ਬਣਾਉਣ ਸਮੇਂ ਐਕਵਾਇਰ ਕੀਤੀ ਜ਼ਮੀਨ ਤਹਿਤ ਗਲੋਲੀ ਦੀ ਪੰਚਾਇਤ ਨੂੰ ਬਿਆਲੀ ਲੱਖ ਰੁਪਏ ਤੇ ਗੁਲਜ਼ਾਰਪੁਰਾ ਠਰੂਆ ਦੀ ਪੰਚਾਇਤ ਦੇ ਖਾਤੇ ਦੇ ਵਿੱਚ ਸੱਠ ਲੱਖ ਦੀ ਐਫ ਡੀ ਹੈ। ਔਰ ਜਿਨ੍ਹਾਂ ਪੰਚਾਇਤਾਂ ਦੀ ਜ਼ਮੀਨਾਂ ਸਮੇਂ ਉੱਤੇ ਐਕਵਾਇਰ ਹੋਈਆਂ ਨੇ, ਇਹ ਸਰਪੰਚ ਗੱਜਣ ਸਿੰਘ ਦੱਸ ਰਹੇ ਨੇ, ਉਹਨਾਂ ਪਿੰਡਾਂ ਦੇ ਵਿਕਾਸ ਕਾਰਜ ਇਸ ਐਫ ਡੀ ਸਹਾਰੇ ਮਿਲਣ ਵਾਲੇ ਵਿਆਜ ਨਾਲ ਹੁੰਦੇ ਆ। ਤੇ ਜਿਨ੍ਹਾਂ ਦੀਆਂ ਪੰਚਾਇਤਾਂ ਨੂੰ ਇਹ ਨੋਟਿਸ ਜਾਰੀ ਹੋਇਆ ਕਿ ਉਹਨਾਂ ਨੂੰ ਜਿਹੜਾ ਇਹ ਗੱਲ ਕਹੀ ਗਈ ਹੈ ਕਿ ਮਤੇ ਪਾ ਕੇ ਦਿਓ ਕਿ ਤੁਸੀਂ ਆਪਣੇ ਪੰਜ ਫੀਸਦੀ ਹਿੱਸਾ ਪੈਸਾ ਜਿਹੜਾ ਉਹ ਸਰਕਾਰ ਨੂੰ ਦੇ ਰਹੇ ਹੋ। ਹੁਣ ਪੰਚਾਇਤਾਂ ਨੇ ਇਹਦੇ ਵਿਰੋਧ ਦੇ ਵਿੱਚ ਮਤੇ ਪਾ ਦਿੱਤੇ ਆ ਕਿ ਭਾਈ ਬਿਲਕੁਲ ਨਹੀਂ, ਇਹ ਸਾਡੀ ਪੰਚਾਇਤ ਦਾ ਪੈਸਾ, ਸਾਡੀ ਜ਼ਮੀਨ ਜਿਹੜੀ ਆ ਵਿਕੀ ਆ ਉਹਦਾ ਪੈਸਾ, ਸਾਡੀ ਜ਼ਮੀਨ ਜਿਹੜੀ ਐਕਵਾਇਰ ਹੋਈ ਆ ਉਹਦਾ ਪੈਸਾ ਅਸੀਂ ਬਿਲਕੁਲ ਤੁਹਾਨੂੰ ਜਿਹੜਾ ਉਹ ਨਹੀਂ ਦੇਵਾਂਗੇ। ਸੋ ਇਹ ਚੱਲ ਕੀ ਰਿਹਾ? Bhagwant Maan ਦੀ ਸਰਕਾਰ ਇੱਕ ਤਰੀਕੇ ਦੇ ਨਾਲ ਠੂਠਾ ਫੜ ਕੇ ਚੱਲ ਰਹੀ ਹੈ। ਇਹ ਠੂਠਾ ਹੀ ਫੜ ਲਿਆ ਇੱਕ ਤਰੀਕੇ ਦੇ ਨਾਲ। ਚੱਲਣੀਆਂ ਤਾਂ ਪੰਚਾਇਤਾਂ ਸਰਕਾਰ ਦੇ ਪੈਸੇ ਨਾਲ ਸੀ, ਉਲਟਾ ਪੰਚਾਇਤਾਂ ਤੋਂ ਇਹ ਸਰਕਾਰ ਚਲਾਉਣ ਦੇ ਲਈ ਪੈਸਾ ਮੰਗ ਰਿਹਾ। ਸੋ ਮੈਨੂੰ ਲੱਗਦਾ ਕਿ ਸ਼ਰਮ ਆਉਣੀ ਚਾਹੀਦੀ ਹੈ Bhagwant Maan ਦੀ ਸਰਕਾਰ ਨੂੰ ਕਿ ਇਹ ਕਿੱਧਰਲੇ ਵਾਲੇ ਪਾਸੇ ਨੂੰ, ਇਹ ਵੀ ਸੱਤਰ ਸਾਲਾਂ 'ਚ ਜਿਹੜਾ ਉਹ ਪਹਿਲੀ ਵਾਰੀ ਹੋਈ ਜਿਹੜਾ ਉਹ ਹੋ ਰਿਹਾ ਹੈਗਾ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ, ਉਹ ਵੀ ਬਹੁਤ ਅਹਿਮ ਜਿਹੜੀ ਖਬਰ ਹੈਗੀ ਹੈ। ਜਿਹੜੇ ਕੱਲ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਪੰਜਾਬ ਆਏ ਸੀਗੇ, ਪੰਜਾਬ ਦੌਰਾ ਕੀਤਾ ਸੀਗਾ ਔਰ ਹੈਰਾਨੀ ਉਦੋਂ ਹੋਈ ਜਦੋਂ ਰਾਹੁਲ ਗਾਂਧੀ ਹੋਰਾਂ ਨੂੰ ਰਾਵੀ ਪਾਰ ਜਾ ਕੇ ਪੰਜਾਬ ਦੇ ਰਹਿੰਦੇ, ਪੰਜਾਬ ਦੇ ਵਸਦੇ ਪਿੰਡਾਂ ਦੇ ਵਿੱਚ ਉੱਥੇ ਰਹਿੰਦੇ ਲੋਕਾਂ ਨੂੰ ਮਿਲਣ ਦੀ ਇਜਾਜ਼ਤ ਜਿਹੜੀ ਕਹਿੰਦੇ ਨਹੀਂ ਦਿੱਤੀ ਗਈ। ਇਹ ਵੀ ਗੱਲ ਪਤਾ ਲੱਗੀ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੰਜਾਬ ਦੇ ਵਿੱਚੋਂ ਸੂਚਿਤ ਕੀਤਾ ਗਿਆ ਕਿ ਭਾਈ ਰਾਹੁਲ ਗਾਂਧੀ ਕਹਿੰਦੇ ਕਿ ਜੇ ਤੁਸੀਂ ਮੈਨੂੰ ਪਾਰ ਜਾਣ ਵਾਸਤੇ ਕਿਸ਼ਤੀ ਨਾ ਦਿੱਤੀ ਤਾਂ ਮੈਂ ਤੈਰ ਕੇ ਚਲਾ ਜਾਊਂਗਾ। ਤਾਂ ਇਹਨਾਂ ਨੇ ਉੱਥੇ ਅਮਿਤ ਸ਼ਾਹ ਨੂੰ ਫੋਨ ਕੀਤਾ, ਅਮਿਤ ਸ਼ਾਹ ਨੇ ਖੜਗੇ ਸਾਹਿਬ ਨੂੰ ਫੋਨ ਕੀਤਾ ਔਰ ਖੜਗੇ ਸਾਹਿਬ ਨੇ ਕਹਿੰਦੇ ਕਿ ਰਾਹੁਲ ਗਾਂਧੀ ਨੂੰ ਰੋਕਿਆ ਕਿ ਭਾਈ ਆਪਾਂ ਇੱਦਾਂ ਨਹੀਂ ਕਰਨਾ। ਹਾਲਾਂਕਿ ਇਹ ਮੈਨੂੰ ਲੱਗਦਾ ਕਿ ਗੱਲ ਠੀਕ ਨਹੀਂ, ਰਾਹੁਲ ਗਾਂਧੀ ਨੂੰ ਜਾਣ ਦੇਣਾ ਚਾਹੀਦਾ ਸੀ। ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਨੇ, ਜੇ ਪ੍ਰਧਾਨ ਮੰਤਰੀ ਦੀ ਪਹੁੰਚ ਲੋਕਾਂ ਤੱਕ ਜ਼ਰੂਰੀ ਹੈ ਤਾਂ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਦੀ ਵੀ ਪੰਜਾਬ ਦੇ ਜਾਂ ਭਾਰਤ ਦੇ ਹਰ ਵਾਸੀ ਤੱਕ ਜਿਹੜੀ ਆ ਪਹੁੰਚ ਜ਼ਰੂਰੀ ਹੈਗੀ ਆ, ਕਿਉਂਕਿ ਸ਼ੈਡੋ ਮੁੱਖ ਮੰਤਰੀ ਹੁੰਦਾ ਹੈ ਸੂਬੇ ਦਾ ਵਿਰੋਧੀ ਧਿਰ ਦਾ ਨੇਤਾ ਔਰ ਸ਼ੈਡੋ ਪ੍ਰਾਈਮ ਮਿਨਿਸਟਰ ਇੱਕ ਤਰੀਕੇ ਨਾਲ ਹੁੰਦਾ ਹੈ ਜਿਹੜਾ ਦੇਸ਼ ਦਾ ਵਿਰੋਧੀ ਧਿਰ ਦਾ ਨੇਤਾ ਹੁੰਦਾ। ਸੋ ਮੈਨੂੰ ਲੱਗਦਾ ਕਿ ਦੇਸ਼ ਦੀ ਸਰਕਾਰ ਨੂੰ, ਸੂਬਾ ਸਰਕਾਰ ਨੂੰ ਇਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਹੋਰਾਂ ਨੂੰ ਨਹੀਂ ਸੀ ਰੋਕਣਾ ਚਾਹੀਦਾ। ਪਰ ਇੱਕ ਗੱਲ ਇਹ ਵੀ ਹੈਗੀ ਹੈ ਕਿ ਲਗਾਤਾਰ ਰਾਹੁਲ ਗਾਂਧੀ ਦਾ ਵੱਧ ਰਿਹਾ ਗ੍ਰਾਫ ਮੈਨੂੰ ਲੱਗਦਾ ਕਿ ਉਹ ਹਾਜ਼ਮ ਦੇਸ਼ ਦੀ ਕੇਂਦਰ ਦੀ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਹਾਜ਼ਮ ਨਹੀਂ ਹੋ ਰਿਹਾ। ਮੈਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਨਹੀਂ ਸੀ ਰੋਕਣਾ ਚਾਹੀਦਾ ਔਰ ਜੇ ਰੋਕਿਆ ਰਾਹੁਲ ਗਾਂਧੀ ਨੂੰ ਤਾਂ ਖਬਰ ਪੂਰੇ ਦੇਸ਼ ਦੇ ਵਿੱਚ ਹੋਈ, ਵੱਡੀ ਹੋਈ। ਜੇ ਮੈਨੂੰ ਲੱਗਦਾ ਕਿ ਜਾਨ ਲੈਣ ਦਿੰਦੇ ਜਿਹੜੇ ਰਾਹੁਲ ਗਾਂਧੀ ਹੋਰਾਂ ਨੂੰ ਤਾਂ ਮੈਨੂੰ ਲੱਗਦਾ ਨਹੀਂ ਸੀ ਕਿ ਐਡੀ ਵੱਡੀ ਜਿਹੜੀ ਉਹ ਖਬਰ ਬਣਨੀ ਸੀਗੀ। ਸੋ ਮੈਨੂੰ ਲੱਗਦਾ ਕਿ ਰੋਕ ਕੇ ਇਹਨਾਂ ਨੇ ਆਪ ਹੀ ਰਾਹੁਲ ਗਾਂਧੀ ਹੋਰਾਂ ਨੂੰ ਵੱਡਿਆਂ ਕੀਤਾ ਔਰ ਲਗਾਤਾਰ ਇਹ ਗਲਤੀਆਂ ਜਿਹੜੀਆਂ ਕਰ ਰਹੀ ਹੈ ਕੇਂਦਰ ਦੀ ਮੋਦੀ ਸਰਕਾਰ। ਕਿਸੇ ਸਮੇਂ ਰਾਹੁਲ ਗਾਂਧੀ ਨੂੰ ਗਲਤੀਆਂ ਦਾ ਪੁਤਲਾ ਕਹਿੰਦੇ ਸੀ, ਕਿਸੇ ਸਮੇਂ ਰਾਹੁਲ ਗਾਂਧੀ ਦੀ ਇਮੇਜ ਪੱਪੂ ਦੀ ਬਣਾਈ ਜਾਂਦੀ ਸੀ, ਪਰ ਅੱਜ ਰਾਹੁਲ ਗਾਂਧੀ ਕੇਂਦਰ ਦੀ ਸਰਕਾਰ ਦੇ ਉੱਪਰ, ਮੋਦੀ ਦੇ ਉੱਪਰ ਭਾਰੇ ਪੈਂਦੇ ਦਿਖਾਈ ਦੇ ਰਹੇ ਹੈ।
ਜੇ ਭਾਰੇ ਨਾ ਪੈਂਦੇ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਸੀ ਕਿ ਇੱਕ ਮੁਲਾਕਾਤ ਕਰਨ ਤੋਂ ਰਾਹੁਲ ਗਾਂਧੀ ਨੂੰ ਇਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਰੋਕਿਆ ਜਾਂਦਾ। ਤਾਂ ਜੇ ਆਏ ਸੀ ਤਾਂ ਉਹਨਾਂ ਨੂੰ ਜਾ ਲੈਣ ਦੇਣਾ ਚਾਹੀਦਾ ਸੀ, ਚੁੱਪ ਚਪੀਤੇ ਉਹ ਮੁਲਾਕਾਤ ਕਰਕੇ ਆ ਜਾਂਦੇ। ਹੋਰ ਵੀ ਲੀਡਰ ਜਾਂਦੇ ਆ ਮੁਲਾਕਾਤ ਕਰਨ, ਉਹ ਵੀ ਮੁੜ ਆਏ, ਪਰ ਰਾਹੁਲ ਗਾਂਧੀ ਨੂੰ ਰੋਕ ਕੇ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਨੇ ਵੱਡੀ ਗਲਤੀ ਕਰ ਲਈ। ਆਪ ਹੀ ਵੱਡੀ ਜਿਹੜੀ ਹਾਈਪ ਉਹ ਜਿਹੜੀ ਆ ਰਾਹੁਲ ਗਾਂਧੀ ਹੋਣਾਂ ਨੂੰ ਦੇ ਦਿੱਤੀ ਔਰ ਮੈਨੂੰ ਨਹੀਂ ਲੱਗਦਾ ਕੋਈ ਐਡੀ ਗੱਲ ਸੀਗੀ। ਔਰ ਰਾਹੁਲ ਗਾਂਧੀ ਹੋਰਾਂ ਦੀ ਇੱਕ ਛਵੀ, ਇੱਕ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਇਹ ਵੀ ਹੈਗੀ ਆ ਕਿ ਪਹਿਲਾਂ ਸੀ ਆਰ ਪੀ ਐਫ ਤੋਂ ਕਿ ਉਹਨਾਂ ਤੋਂ ਪੱਤਰ ਲਿਖਾਇਆ ਗਿਆ ਰਾਹੁਲ ਗਾਂਧੀ ਦੀ ਜਿਹੜੀ ਸੁਰੱਖਿਆ ਦੇ ਵਿੱਚ ਤੈਨਾਤ ਆ ਖੜਗੇ ਸਾਹਿਬ ਨੂੰ ਕਿ ਭਾਈ ਰਾਹੁਲ ਗਾਂਧੀ ਹੋਰੀ ਸਾਡੀ ਬਿਨਾਂ ਮੰਨੇ ਸਿਕਿਉਰਿਟੀ ਛੱਡ ਕੇ ਇੱਧਰ ਉੱਧਰ ਹੋ ਜਾਂਦੇ ਆ। ਫਿਰ ਹੁਣ ਖੜਗੇ ਸਾਹਿਬ ਨੂੰ ਇਹ ਗੱਲ ਕਹਾਉਣੀ ਕਿ ਰਾਹੁਲ ਗਾਂਧੀ ਨੂੰ ਰਾਵੀ ਦਰਿਆ ਤੋਂ ਪਾਰ ਜਾਣ ਤੋਂ ਰੋਕੋ, ਮੈਨੂੰ ਲੱਗਦਾ ਕਿ ਇੱਕ ਜਿੱਦੀ ਕਿਸਮ ਦੇ ਬੱਚੇ ਵਾਂਗ ਜਿਹੜੀ ਉਹ ਇਮੇਜ ਰਾਹੁਲ ਗਾਂਧੀ ਦੀ ਬਣਾਉਣ ਦੀ ਮੀਡੀਆ ਦੇ ਅੰਦਰ ਕੋਸ਼ਿਸ਼ ਹੈਗੀ ਆ, ਪਰ ਮੈਨੂੰ ਨਹੀਂ ਲੱਗਦਾ ਕਿ ਹੁਣ ਕਾਮਯਾਬ ਜਿਹੜਾ ਹੋਇਆ ਜਾਊਗਾ। ਰਾਹੁਲ ਗਾਂਧੀ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਨੇ ਔਰ ਜੇ ਉਹ ਜਾਣਾ ਚਾਹੁੰਦੇ ਸੀ ਤਾਂ ਮੈਨੂੰ ਲੱਗਦਾ ਕਿ ਜਾਣ ਦੇਣਾ ਚਾਹੀਦਾ ਸੀ। ਜੇ ਅਸੀਂ ਵਿਰੋਧੀ ਧਿਰ ਦੇ ਨੇਤਾ ਦੀ ਸੁਰੱਖਿਆ ਆਪਣੇ ਦੇਸ਼ ਦੇ ਅੰਦਰ ਹੀ ਨਹੀਂ ਕਰ ਸਕਦੇ ਤਾਂ ਫਿਰ ਕਿੱਥੇ ਕਰਾਂਗੇ, ਕਿੱਥੇ ਕਿੱਥੇ ਜਾਣ ਤੋਂ ਰੋਕੋਗੇ? ਮੈਨੂੰ ਲੱਗਦਾ ਕਿ ਇਹ ਬਹੁਤ ਵੱਡੀ ਗਲਤੀ Narendra Modi ਦੀ ਸਰਕਾਰ ਨੇ ਜਿਹੜੀ ਰੋਕ ਕੇ ਉਹਨਾਂ ਨੂੰ ਕੀਤੀ ਹੈ। ਇਹ ਦਰਸਾ ਰਿਹਾ ਕਿ ਰਾਹੁਲ ਗਾਂਧੀ ਦਾ ਡਰ Narendra Modi ਦੇ ਮਨ ਦੇ ਅੰਦਰ ਹੁਣ ਆ ਚੁੱਕਿਆ, ਕੇਂਦਰ ਸਰਕਾਰ ਦੇ ਅੰਦਰ ਹੁਣ ਆ ਚੁੱਕਿਆ ਹੈਗਾ। ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਰੋਕ ਕੇ ਇੱਕ ਵੱਡੀ ਗਲਤੀ ਕਰ ਲਈ ਤੇ ਜੇਕਰ ਰਾਹੁਲ ਗਾਂਧੀ ਨੂੰ ਅੱਗੇ ਜਾਣ ਦਿੱਤਾ ਜਾਂਦਾ ਤਾਂ ਸ਼ਾਇਦ ਇੰਨੀਆਂ ਖਬਰਾਂ ਜਾਂ ਇੰਨੀ ਵੱਡੀਆਂ ਖਬਰਾਂ ਨਾ ਬਣਦੀਆਂ। ਜੇ ਰੋਕਿਆ ਗਿਆ ਤਾਂ ਬਹੁਤ ਵੱਡੀਆਂ ਖਬਰਾਂ ਜਿਹੜੀਆਂ ਦੇਸ਼ ਦੇ ਹਰ ਹਿੱਸੇ ਦੇ ਵਿੱਚ ਪਹੁੰਚੀਆਂ ਨੇ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।